ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੋਟਾ ਘੱਲੂਘਾਰਾ ਦਿਵਸ ਹੈ। ਸਭ ਤੋਂ ਪਹਿਲਾਂ ਉਸ ਮਹਾਨ ਸਿੰਘ ਸਿੰਘਣੀਆਂ ਨੂੰ ਕੋਟ-ਕੋਟ ਪ੍ਰਣਾਮ ਕਰੀਏ। ਛੋਟੀ ਜੀ ਸੰਖੇਪ ਜੀ ਜਾਣਕਾਰੀ, ਛੋਟਾ ਘੱਲੂਘਾਰਾ ਸਤਾਰਾਂ ਸੌ ਸੰਤਾਲੀ ਈਸਵੀ ਨੂੰ ਬਤੀਤ ਹੁੰਦਾ ਹੈ। ਗੁਰਦਾਸਪੁਰ ਦੇ ਪਿੰਡ ਕਾਹਨੂਵਾਲ ਬਹੁਤ ਭਾਰੀ ਜੰਗਲ ਸੀ ਤੇ ਅਕਸਰ ਸਿੰਘ ਇੱਥੇ ਸਰਨ ਲੈਣ ਵਾਸਤੇ ਆਇਆ ਕਰਦੇ ਸੀ। ਜੰਗਲ ਵਿੱਚ ਰਿਹਾਇਸ਼ੀ ਇਲਾਕਾ ਸੀ ਤੇ ਇੱਥੇ ਜਸਪਤ ਤੇ ਲਖਪਤ ਮੌਕੇ ਦੇ ਦੀਵਾਨ ਨੇ, ਉਹਨਾਂ ਨੇ ਸਿੰਘਾਂ ਨੂੰ ਤਿੰਨ ਮਹੀਨੇ ਘੇਰਾ ਪਾਈ ਰੱਖਿਆ। ਜਦੋਂ ਕੋਈ ਗੱਲਬਾਤ ਨਾ ਬਣੀ ਤਾਂ ਫਿਰ ਕਾਹਨੂਵਾਲ ਦੇ ਜੰਗਲ ਨੂੰ ਅੱਗ ਲਾਈ ਤੇ ਮਜਬੂਰਨ ਸਿੰਘਾਂ ਨੂੰ ਫਿਰ ਪਹਾੜਾਂ ਵੱਲ ਨੂੰ ਤੁਰਨਾ ਪਿਆ। ਫਿਰ ਜਸਪਤ ਦੀ ਫੌਜ ਨੇ ਮੰਗਰਾ ਕਰਕੇ ਗਿਆਰਾਂ ਹਜ਼ਾਰ ਸਿੱਖ ਸ਼ਹੀਦ ਕੀਤੇ। ਇਹ ਮੈਂ ਛੋਟੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ। ਕੋਟ ਕੋਟ ਪ੍ਰਣਾਮ।